ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸਰਪ੍ਰਾਈਜ਼ ਵਿਜ਼ਿਟ ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ, ਜਿਹਦੇ ਵਿੱਚ ਵਿਦੇਸ਼ਾਂ ਵਿੱਚ ਗਏ ਨੌਜਵਾਨ ਮੁੰਡੇ ਕੁੜੀਆਂ ਅਚਾਨਕ ਬਿਨਾਂ ਦੱਸੇ ਘਰ ਆ ਜਾਂਦੇ ਨੇ ਤੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਹੈਰਾਨੀ ਵੀ ਹੁੰਦੀ ਹੈ। ਤੇ ਹੁਣ ਆ ਇਸ ਨੌਜਵਾਨ ਵੀਰ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਨੌਜਵਾਨ ਵੀਰ ਪੰਜ ਸਾਲਾਂ ਦੇ ਲੰਮੇ ਸਮੇਂ ਬਾਅਦ ਕੈਨੇਡਾ ਤੋਂ ਪੰਜਾਬ ਵਾਪਸ ਪਰਤਿਆ ਹੈ। ਇਸ ਮੁੰਡੇ ਦਾ ਆਪਣੇ ਮਾਮੇ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ ਤੇ ਇਹ ਮੁੰਡਾ ਏਅਰਪੋਰਟ ਤੋਂ ਸਿੱਧਾ ਮਾਮੇ ਦੇ ਘਰ ਹੀ ਚਲਿਆ ਜਾਂਦਾ ਹੈ ਤੇ ਮਾਮੇ ਨੂੰ ਵੀ ਭਾਣਜੇ ਦੇ ਆਉਣ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ ਤੇ ਇਹ ਮੁੰਡਾ ਸਿੱਧਾ ਘਰ ਜਾ ਕੇ ਇੱਕ ਦੀਵਾਰ ਦੇ ਪਿੱਛੇ ਲੁਕ ਜਾਂਦਾ ਹੈ ਤੇ ਫਿਰ ਵੇਖੋ ਅੱਗੇ ਕੀ ਹੁੰਦਾ ਆ।
ਗਹਿਣੇ ਉਹ ਛੱਲਾ ਪਾਇਆ ਈ ਗਹਿਣੇ।